ਸ਼ਬਦ ਸੁਹਾਗਣ ਹੈ। ਗੁਰਬਾਣੀ 'ਚ ਜਦੋਂ ਸ਼ਬਦ ਆਏਗਾ ਇਸ ਤਰ੍ਹਾਂ ਉਹ ਸੱਸੇ ਨੂੰ ਹੋੜਾ ਕਰਕੇ ਆਏਗਾ, ਪਰ ਕਈ ਵਾਰ ਔਂਕੜ ਅਤੇ ਹੋੜਾ ਦੋਵੇਂ ਆ ਜਾਂਦੇ ਨੇ। ਹੁਣ ਇਹਨੂੰ ਪਹਿਲੇ ਅੱਖਰ ਸੱਸੇ ਨੂੰ ਹੋੜਾ ਲੱਗਿਆ ਹੋਇਆ ਹੈ। ਜਦੋਂ ਇਹ ਦੋਵੇਂ ਮਾਤਰਾ ਇਕੱਠੀਆਂ ਆਉਣਗੀਆਂ, ਔਂਕੜ ਤੇ ਹੋੜਾ, ਉਦੋਂ ਅਸੀਂ ਲਘੂ ਮਾਤਰਾ ਜਿਹੜੀ ਛੋਟੀ ਮਾਤਰਾ ਹੈ ਉਹਨੂੰ ਉਚਾਰਨ ਕਰਾਂਗੇ। ਜਿਵੇਂ ਤੁਸੀਂ ਮੁਹਾਰਨੀ ਪੜ੍ਹਦੇ ਹੁੰਦੇ ਸੀ ਪਹਿਲਾਂ, ਚਲੋ ਹੁਣ ਤੇ ਸਾਡੇ ਮੁਹਾਰਨੀ ਨਿਕਲ ਗਈ ਸ਼ਬਦਾਂ ਵਿੱਚੋਂ ਬੱਚਿਆਂ ਦੇ। ਉਦੋਂ ਅੱਜ ਜਦੋਂ ਪਹਿਲੇ ਅੱਖਰ ਨੂੰ ਦੋਵੇਂ ਮਾਤਰਾ ਆਉਣ, ਉਦੋਂ ਛੋਟੀ ਮਾਤਰਾ ਨੂੰ ਉਚਾਰਨ ਕਰਨਾ ਹੈ ਔਂਕੜ ਨੂੰ, ਸੁਹਾਗ ਉਲਟ। ਜਦੋਂ ਇਹ ਆਖਰੀ ਅੱਖਰ ਨੂੰ ਆਏ, ਉਦੋਂ ਆਪਾਂ ਛੋਟੀ ਮਾਤਰਾ ਨੂੰ ਉਚਾਰਨ ਨਹੀਂ ਕਰ ਸਕਾਂਗੇ, ਕਰਾਂਗੇ ਆਪਣੇ ਆਪ ਹੋੜੇ ਦਾ ਉਚਾਰਨ ਹੋਏਗਾ। ਜੇ ਮੰਨ ਲਓ ਇਹ ਸੱਸੇ ਜਿਹੜੀ ਆਪਣੀ ਹੋੜਾ ਆਇਆ ਗੱਗੇ ਨੂੰ ਆ ਜਾਂਦਾ, ਗੱਗੇ ਨੂੰ ਔਂਕੜ ਵੀ ਹੈ ਪਹਿਲਾਂ, ਉੱਤੇ ਹੋੜਾ ਵੀ ਹੈ, ਫਿਰ ਆਪਾਂ ਔਂਕੜ ਨਹੀਂ ਉਚਾਰਨ ਕਰਾਂਗੇ, ਉੱਥੇ ਸਾਡਾ ਉਚਾਰਨ ਹੋੜਾ ਹੋਏਗਾ, ਸਹਿਗੋ। ਇਸ ਤਰ੍ਹਾਂ ਇੱਕ ਸ਼ਬਦ ਗੁਰਬਾਣੀ 'ਚ ਅੱਜ ਬਾਰ-ਬਾਰ ਆਇਆ ਹੈ, ਦੱਦੇ ਨੂੰ ਔਂਕੜ ਤੱਤਾ ਰਾਰਾ। ਇਹਦਾ ਸ਼ਬਦ ਦਾ ਉਚਾਰਨ ਦੁੱਤਰ ਨਹੀਂ ਹੈ। ਬਹੁਤ ਵਾਰ ਦੇਖਿਆ ਅਸੀਂ ਪੜ੍ਹਦੇ ਹਾਂ ਦੁੱਤਰ, ਇਹਦਾ ਉਚਾਰਨ ਦੁੱਤਰ ਨਹੀਂ ਹੈ, ਅਸਲ ਸ਼ਬਦ ਹੈ ਤਰਨਾ। ਤੂੰ ਤਰ, ਇਸ ਨਦੀ ਨੂੰ ਤੂੰ ਤਰ। ਤੇ ਜਦੋਂ ਸ਼ਬਦ ਆਏਗਾ ਇਸ ਸੰਸਾਰ ਰੂਪੀ ਸਮੁੰਦਰ ਵਾਸਤੇ ਮਾਲਕ ਨੇ ਸ਼ਬਦ ਵਰਤਿਆ ਹੈ ਦੁਤਰ। ਦੋ ਪਹਿਲਾਂ ਬੋਲਣਾ ਹੈ, ਤਰ ਬਾਅਦ ਚ ਬੋਲਣਾ ਹੈ। ਔਖਾ ਤਰਿਆ ਜਾਣ ਵਾਲਾ ਇਹ ਸੰਸਾਰ ਸਮੁੰਦਰ। ਬਹੁਤ ਐਸੇ ਸ਼ਬਦ ਨੇ ਜਿਵੇਂ ਅਸੀਂ ਪੜ੍ਹਦੇ ਹਾਂ ਨਾ ਖੰਡ, ਖੰਡ ਦਾ ਅਰਥ ਹੈ ਟੁਕੜਾ, ਉਦੋਂ ਐੜਾ ਪਹਿਲਾਂ ਅਖੰਡ। ਜਾਪ ਸਾਹਿਬ ਦੀ ਬਾਣੀ ਪੜ੍ਹੋਗੇ, ਉੱਥੇ ਮਾਲਕ ਨੇ ਬੜੇ ਸ਼ਬਦ ਇਹ ਬਖਸ਼ਿਸ਼ ਕੀਤੇ ਨੇ ਜਿਹਦੇ ਐੜਾ ਪਹਿਲਾਂ ਲੱਗਿਆ ਹੈ, ਅਸਲ 'ਚ ਸ਼ਬਦ ਹੋਰ ਹੁੰਦਾ, ਉਹਦਾ ਐੜਾ ਅਗੇਤਰ ਲੱਗਣ ਕਰਕੇ ਉਹ ਸਾਰਾ ਸ਼ਬਦ ਦਾ ਵਿਰੋਧੀ ਸ਼ਬਦ ਕਰ ਦਿੰਦਾ ਹੈ। ਜਿਵੇਂ ਕੱਲ੍ਹ ਅਸੀਂ ਪੜ੍ਹਿਆ ਸ਼ਬਦ ਦਾ ਮੈਂ ਆਪ ਜੀ ਨੂੰ ਉਚਾਰਨ ਦੱਸਿਆ ਸੀ, ਅਗਣਤ ਅਨੇਕ ਹੈ, ਉੱਥੇ ਐੜੇ ਨੂੰ ਪਹਿਲਾਂ ਉਚਾਰਨ ਕਰਨਾ ਹੈ, ਗਣਤ ਨੂੰ ਬਾਅਦ 'ਚ ਉਚਾਰਨ ਕਰਨਾ। ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਏਗੀ, ਜਦੋਂ ਮੈਂ ਗੁਰਬਾਣੀ ਦਾ ਪਾਠ ਕਰ ਰਿਹਾ ਹੁੰਦਾ, ਮੈਂ ਕਈ ਅੱਖਰਾਂ ਨੂੰ ਬਿੰਦੀ ਲਾ ਕੇ ਨਾਸਕੀ ਉਚਾਰਨ ਕਰਦਾ ਹਾਂ। ਬਹੁਤ ਵਾਰ ਕਈ ਵਾਰੀ ਆਬਜੈਕਸ਼ਨ ਹੁੰਦਾ ਕਿ ਇਹ ਕਿਉਂ ਹੁੰਦਾ ਹੈ। ਇਹਦਾ ਕਾਰਨ ਇਹ ਹੈ, ਗੁਰਬਾਣੀ ਦੇ ਅੰਦਰ ਕਈ ਸ਼ਬਦ ਐਸੇ ਹਨ ਜੋ ਇੱਕ ਵਚਨ ਕਰਕੇ ਆਉਂਦੇ ਨੇ, ਸਿਰਫ ਇੱਕ ਵਚਨ ਕਰਕੇ, ਇਕੱਲੇ ਬੰਦੇ, ਇਕੱਲੇ ਇਨਸਾਨ ਕਰਕੇ। ਜਦੋਂ ਬਹੁ ਵਚਨ ਕਿਰਿਆ ਕਰਕੇ ਅਸੀਂ ਗੱਲ ਕਰਾਂਗੇ, ਤੁਸੀਂ ਸਾਰੇ ਕਰੋ, ਜਾਂ ਇੱਕ ਜਣੇ ਨੂੰ ਕਹੇ ਤੂੰ ਕਰ, ਇੱਕ ਜਣੇ ਦੀ ਗੱਲ ਹੋ ਗਈ ਨਾ।
ਇੱਕ ਹੁਕਮੀ ਸਦਾ ਭਵਾਈਐ, ਹਾਹੇ ਦੇ ਉੱਤੇ ਬਿੰਦੀ ਲੱਗੇਗੀ। ਇੱਕ ਪਰਮਾਤਮਾ ਦੇ ਹੁਕਮ ਦੇ ਵਿੱਚ ਇੱਕ ਦਾ ਅਰਥ ਕਈ, ਉੱਥੇ ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਹੋਏਗਾ। ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ ਹੋਏਗਾ, ਉੱਥੇ ਇੱਕ ਸ਼ਬਦ ਦੇ ਅਰਥ ਨਿਕਲਣਗੇ ਕਈ। ਈੜੀ ਨੂੰ ਸਿਹਾਰੀ ਕੱਕਾ ਨਾਲ ਮੁਕਤਾ ਹੋਏਗਾ, ਉਹ ਸੰਬੰਧਕ ਕਰਕੇ ਉਹਦੀ ਔਂਕੜ ਉੱਡ ਜਾਏਗੀ। ਜਦੋਂ ਈੜੀ ਨੂੰ ਸਿਹਾਰੀ ਕੱਕਾ ਨਾਲ ਔਂਕੜ ਆਏਗਾ, ਉਦੋਂ ਇੱਕ ਪਰਮਾਤਮਾ ਕਰਕੇ ਉਹਦੀ ਗੱਲ ਹੋਏਗੀ ਕਿ ਪਰਮਾਤਮਾ ਦੇ ਵਾਸਤੇ ਇੱਕ ਸ਼ਬਦ ਆਇਆ ਹੈ। ਇੱਕ ਹੁਕਮੀ ਸਦਾ ਭਵਾਈਐ, ਪਰਮਾਤਮਾ ਕਈ ਤੇਰੇ ਹੁਕਮ ਦੇ ਵਿੱਚ ਭਵਾਏ ਜਾਂਦੇ ਹਨ, ਭਟਕਦੇ ਹਨ। ਤੇ ਜੇ ਭਵਾਈਏ ਦੀ ਗੱਲ ਹੋਏਗੀ ਫਿਰ ਇੱਕ ਆਣਾ, ਉੱਥੇ ਬਹੁਵਚਨ ਕਿਰਿਆ ਕਰਕੇ ਹੈ। ਕਰਹਿ, ਜਦੋਂ ਕਰੇ ਦੀ ਗੱਲ ਹੋਏਗੀ, ਕੋਈ ਪ੍ਰਮਾਤਮਾ ਤੇਰਾ ਨਾਮ ਧਿਆਉਂਦਾ ਹੈ, ਗੁਰਸਿੱਖ ਭਲਕੇ ਉੱਠ ਕਰ। ਜਾਂ ਅਸੀਂ ਸ਼ਬਦ ਪੜ੍ਹਦੇ ਹਾਂ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦਾ, ਇਹ ਮਹਾਰਾਜ ਜਿੱਥੇ ਨਿਤਨੇਮ ਦੀ ਨਿਯਮਾਵਲੀ ਨਿਯੁਕਤ ਕੀਤੀ, ਉੱਥੇ ਮਾਲਕ ਧਿਆਏ ਪਾਏ ਕਰੇ ਦੀ ਗੱਲ ਕਰਦੇ। ਜਦੋਂ ਇੱਕ ਜਣੇ ਦੀ ਗੱਲ ਹੋਏਗੀ ਉਦੋਂ ਉਚਾਰਨ, ਉਦੋਂ ਸ਼ਬਦ ਆਉਣਗੇ ਕੱਕਾ ਰਾਰੇ ਨੂੰ ਦੁਲਾਵਾਂ, ਜਾਂ ਦੁਲਾਵਾਂ ਆਉਣਗੀਆਂ ਜਾਂ ਕੱਲਾ ਲਾ ਆਏਗੀ ਕਰੇ। ਜਦੋਂ ਬਹੁਵਚਨ ਕਿਰਿਆ ਕਰਕੇ ਆਏਗੀ ਗੱਲ ਕਿ ਤੁਸੀਂ ਕਰੋ ਜਾਂ ਕਰਦੇ ਹਨ, ਉਦੋਂ ਬਹੁਵਚਨ ਕਿਰਿਆ ਕਰਕੇ ਕੱਕਾ ਰਾਰਾ ਹਾਹੇ ਨੂੰ ਸਿਹਾਰੀ ਆਏਗੀ, ਉਹਦੇ ਉੱਤੇ ਬਿੰਦੀ ਲਗਾ ਕੇ ਅਸੀਂ ਨਾਸਕੀ ਉਚਾਰਨ ਕਰਾਂਗੇ। ਗੁਰਬਾਣੀ ਗ੍ਰਾਮਰ ਦਾ ਬੜਾ ਵੱਡਾ ਵਿਸ਼ਾ ਹੈ, ਜੇ ਗੁਰਬਾਣੀ ਵਿਆਕਰਨ ਧਿਆਨ ਦੇ ਨਾਲ ਪੜ੍ਹਿਆ ਜਾਏ। ਹੁਣ ਗੁਰਬਾਣੀ ਦੇ ਅੰਦਰ ਦੇਸ਼ ਸ਼ਬਦ ਆਏਗਾ ਤੇ ਕੀ ਸਾਨੂੰ ਪਤਾ ਲੱਗੇਗਾ ਉੱਥੇ ਦੇਸ਼ ਦੀ ਗੱਲ ਹੋ ਰਹੀ, ਕੀ ਹੋ ਰਿਹਾ। ਚੰਗਿਆਈਆਂ ਬੁਰਿਆਈਆਂ ਉਦੋਂ ਕੁ ਅਸੀਂ ਪੜ੍ਹਦੇ ਹਾਂ ਬਿੰਦੀ ਲਗਾ ਕੇ। ਬੜੇ ਐਸੇ ਸ਼ਬਦ ਹਨ, ਉਹਨਾਂ ਲੋਕਾਂ ਨੇ ਇਹ ਚੀਜ਼ ਤੋਂ ਰੋਕਿਆ ਗਿਆ, ਕਿਉਂਕਿ ਜਦੋਂ ਵਿਸ਼ਰਾਮ ਸਹੀ ਤਰੀਕੇ ਨਾਲ ਲਾਓਗੇ ਨਾ, ਅੱਜ ਮੈਂ ਪਾਠ ਕਰ ਰਿਹਾ ਸੀ, ਅੱਜ ਮੈਂ ਬੜੀ ਹੌਲੀ ਸਪੀਡ ਰੱਖੀ ਹੋਈ ਸੀ, ਇਸੇ ਕਰਕੇ ਵਿਸ਼ਰਾਮ ਮੈਂ ਠੀਕ ਤਰੀਕੇ ਨਾਲ ਦੇ ਰਿਹਾ ਸੀ, ਜਿੱਥੇ ਬਿੰਦੀ ਦੀ ਲੋੜ ਸੀ ਉੱਥੇ ਮੈਂ ਉਚਾਰਨ ਕਰ ਰਿਹਾ ਸੀ। ਤੇ ਤੁਸੀਂ ਆਪ ਖੁਦ ਨੋਟ ਕੀਤਾ ਹੋਣਾ ਕਿ ਤੁਹਾਨੂੰ ਅਰਥ ਆਪਣੇ ਆਪ ਅੰਦਰ ਪੈ ਰਹੇ ਸਨ, ਕਿ ਜਿਵੇਂ ਸੱਚੀ ਕੋਈ ਵਾਰਤਕ ਰੂਪ ਪੜ੍ਹਿਆ ਜਾ ਰਿਹਾ ਹੋਏ। ਜਿਵੇਂ ਇਸ ਤਰ੍ਹਾਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਨਾ, ਮੈਂ ਬਾਰ-ਬਾਰ ਜ਼ਿਕਰ ਕਰ ਦਿੰਦਾ, ਬਹੁਤੀ ਤੇਜ਼ ਪਾਠ ਕਰਨ ਦੀ ਲੋੜ ਨਹੀਂ ਕਿ ਅੱਜ ਸਹਿਜ ਪਾਠ ਰੱਖ ਲਿਆ, ਮੈਂ ਹੋ ਸਕੇ ਮੈਂ ਸਾਲ 'ਚ ਹੀ ਭੋਗ ਪਾਉਣਾ ਹੈ, ਮੈਂ 1.5 ਸਾਲ 'ਚ ਹੀ ਭੋਗ ਪਾਉਣਾ ਹੈ। ਨਾ, ਜੇ ਲੰਮੇਰਾ ਸਮਾਂ ਵੀ ਲੱਗ ਜੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਸੰਪੂਰਨ ਦਰਸ਼ਨ ਕਰੀਏ, ਧਿਆਨ ਨਾਲ ਕਰੀਏ ਕਿ ਮਾਲਕ ਨੇ ਬਾਣੀ ਦੇ ਅੰਦਰ ਕੀ ਬਖਸ਼ਿਸ਼ਾਂ ਦੇ, ਰਹਿਮਤਾਂ ਦੇ ਇਹ ਮੀਂਹ ਵਰਤਾਏ ਨੇ। ਅੱਜ ਸ਼ਬਦ ਪੜ੍ਹਿਆ ਨਾ, ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਖੁੱਟ ਤੋਲ। ਮਹਾਰਾਜ ਕਹਿੰਦੇ ਖਾਵੈ ਖਰਚੈ ਰਲ ਮਿਲ ਭਾਈ, ਇਸ ਰੱਬੀ ਖਜ਼ਾਨੇ ਨੂੰ ਰਲ ਮਿਲ ਕੇ ਖਾਈਏ, ਤੋਟ ਨਾ ਆਵੇ, ਮੁੱਕਣਾ ਥੋੜ੍ਹੀ ਹੈ, ਤੋਟ ਨਾ ਆਵੇ ਵੱਧਦੋ ਜਾਈ। ਸਤਿਗੁਰ ਪਾਤਸ਼ਾਹ ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ।